ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਦੂਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਓਨਰ ਵੀਰ ਜੋਬਨ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਤਕਰੀਬਨ ਤੁਹਾਨੂੰ ਵੀਡੀਓ ਦਿਖਾਉਂਦੇ ਰਹੇ ਆ। ਮਾਲ ਇਹਨਾਂ ਦੇ ਕੋਲ ਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ। ਇੱਕ ਜਰਸੀ ਵਹਿੜ ਦਿਖਾਵਾਂਗੇ ਭਰਾਵਾਂ ਨੂੰ, ਇੱਕ ਐਚ ਐਫ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ, ਤੋਕੜ ਵਹਿੜ ਆ, ਠੀਕ ਆ ਜੀ। ਤੇ ਜਰਸੀ ਬਿਲਕੁਲ ਸੂਈ ਸਵਾਈ ਆ ਤਾਜੀ। ਪੂਰੀ ਗੱਲਬਾਤ ਕਰਾਂਗੇ। ਮੱਲਾਂ ਵਾਲੇ ਤੋਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ। ਮਖੂ ਵੀ ਤਕਰੀਬਨ ਇੱਥੋਂ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ। ਤੇ ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤੇ ਕੋਈ ਪੱਚੀ ਸਤਾਈ ਕਿਲੋਮੀਟਰ ਦੀ, ਸਾਰੀ ਪੱਚੀ ਕਿਲੋਮੀਟਰ ਦੀ ਦੂਰੀ ਆ। ਸੋ ਕਿਸੇ ਪਾਸਿਓਂ ਵੀ ਮੇਰਾ ਭਰਾ ਆਉਂਦਾ ਤੇ ਤੁਸੀਂ ਮੱਲਾਂ ਵਾਲੇ ਵਿਜ਼ਿਟ ਕਰ ਜਾਓਗੇ ਤੇ ਨਾਲ ਹੀ ਪਿੰਡ ਦੂਲੇ ਵਾਲਾ, ਫੱਤੇ ਵਾਲਾ, ਇਹ ਪਿੰਡ ਨੇੜੇ ਨੇੜੇ ਆ, ਠੀਕ ਆ ਜੀ। ਅੱਜ ਤਰੀਕ ਕਿਸਾਨ ਵੀਰੋ ਸਤਾਈ ਨਵੰਬਰ, ਸਮਾਂ ਕੋਈ ਮਾਰਨਿੰਗ ਦੇ ਨੌਂ ਕੁ ਵਜੇ ਦਾ ਹੈ। ਵੈੜ ਜਰਸੀ ਵਿਖਾਉਣੀ ਹੈ ਭਰਾਵਾਂ ਨੂੰ, ਸੂਈ ਸਵਾਈ ਆ, ਮਗਰ ਵੱਛਾ ਮੇਲ ਕਾਫ ਤੇ ਇੱਕ ਤੋਕੜ ਵੈੜ ਦਿਖਾ ਦਿਆਂਗੇ ਹੌਲੇ ਪੜਤੇ ਦੀ। ਕਰਦੇ ਆਂ ਗੱਲਬਾਤ, ਦੇਖਿਓ ਵੀਡੀਓ ਨੂੰ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰੇ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਬਹੁਤ ਵਧੀਆ ਵੀਰੇ, ਠੀਕ ਠਾਕ। ਜੋਬਨ, ਵੈੜ ਇੱਕ ਜਰਸੀ ਆ ਗਈ ਆਪਣੇ ਕੋਲ, ਤਾਜੀ ਸੂਈ ਆ ਵੀਰ?
ਹਾਂਜੀ ਹਾਂਜੀ।
ਠੀਕ ਹੈ ਭਰਾ, ਇੱਕ ਤੋਕੜ ਵੈੜ ਆ। ਹਾਂ।
ਹਾਂਜੀ ਹਾਂਜੀ।
ਠੀਕ ਆ। ਸੋ ਜਰਸੀ ਵੈੜ ਦੀ ਵੀਰ ਜੋਬਨ ਬਾਕੀ ਗੱਲ ਕਰ ਲਈਏ, ਮਾਲ ਆਉਂਦਾ ਰਹਿੰਦਾ, ਬਾਕੀ ਆਪਣੇ ਕੋਲ ਵਿਕ ਬੁੱਕ ਜਾਂਦਾ?
ਹਾਂਜੀ ਹਾਂਜੀ ਵੀਰੇ, ਮਾਲ ਤਾਂ ਚਲੋ ਆਉਂਦਾ ਹੀ ਰਹਿੰਦਾ ਵਾ।
ਠੀਕ ਹੈ। ਬਾਕੀ ਨਗ ਤੁਸੀਂ ਲੈਂਦੇ ਵੀ ਇੱਕ ਦੋ ਦੋ ਕੁ ਨਗ ਹੀ ਲੈਂਦੇ ਜੇ?
ਹਾਂਜੀ ਹਾਂਜੀ।
ਵਿੱਚੋਂ ਚਲੋ ਸੇਲ ਹੋ ਗਿਆ ਕੋਈ, ਮੰਨ ਲਓ ਵੀ ਕੱਲ ਦੀ ਗੱਲ ਹੋ ਰਹੀ ਸੀ ਵੀ ਚਲੋ ਅੱਜ ਇੱਕ ਜਰਸੀ ਆਈ ਆ ਤੇ ਭੈਣ ਭਰਾਵਾਂ ਦੇ ਸਾਹਮਣੇ ਕਰ ਦਈਏ ਪੇਸ਼।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਥੋਂ ਸ਼ੁਰੂਆਤ ਆਪਾਂ ਜਰਸੀ ਤੋਂ ਕਰਦੇ ਹਾਂ। ਜੋਬਨ, ਪੂਰਾ ਵੇਰਵਾ ਦੇ ਦੇ ਭੈਣ ਭਰਾਵਾਂ ਨੂੰ ਵੀ ਸੂਆ ਵੀਰ ਕਿੰਨਵਾਂ?
ਦੂਸਰਾ ਸੂਆ ਵੀਰੇ।
ਦੂਸਰਾ ਸੂਆ।
ਹਾਂਜੀ।
ਤੇ ਸਮਾਂ ਇਹਨੂੰ ਅੱਜ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਫ਼ਤੇ ਤੋਂ ਲਗਭਗ ਦਿਨ ਹੋ ਗਏ ਆ ਵੀ, ਪੰਜ ਛੇ ਦਿਨ ਹੋ ਗਏ, ਕੋਈ ਇੱਕ ਦੋ ਦਿਨ ਵੱਧ ਮੰਨ ਲਏ, ਘੱਟ ਮੰਨ ਲਏ, ਵੀ ਕਿਉਂ ਆਪਾਂ ਵੀ ਲਿਆਂਦੀ ਗਾ।
ਠੀਕ ਆ ਜੀ। ਠੀਕ ਹਫਤੇ ਦੀ ਸੂਈ ਆ।
ਹਾਂਜੀ।
ਇਸ ਵਕਤ ਕਿੰਨਾ ਕੁ ਦੁੱਧ ਦੁੱਧ ਦੇ ਥੱਲੇ ਹੈਗਾ ਮੌਕੇ ਤੇ?
ਵੀਰੇ ਇਸ ਟਾਈਮ ਜਿਹੜਾ ਕੰਡੇ ਵਾਲਾ ਬਿਲਕੁਲ ਪੰਦਰਾਂ ਲੀਟਰ ਕਿਲੋ ਦੇ ਇਸ ਟਾਈਮ ਦੋ ਵੇਲਿਆਂ ਦਾ ਹੈਗਾ।
ਹੂੰ ਪੰਦਰਾਂ ਲੀਟਰ।
ਹਾਂਜੀ। ਹਾਂਜੀ।
ਪੰਦਰਾਂ ਲੀਟਰ ਔਖਾ ਨਾ ਹੋ ਜਾਊਗਾ ਵੇਖੀ।
ਕੰਡੇ ਤੇ ਆਪਾਂ ਚੜਾ ਕੇ ਦੇਵਾਂਗੇ।
ਠੀਕ ਆ, ਇਹ ਨਾ ਹੋਊਗਾ ਵੀ ਇੱਥੇ ਆਇਆ ਕੋਈ ਗਿੜਾ ਗੁੜਾ ਤਾਂ ਨਹੀਂ ਪੈਂਦਾ ਵੀ ਪੰਦਰਾਂ ਲੀਟਰ ਕਹਿ ਦਿੱਤਾ ਹੈ।
ਭਲਾ ਕੋਈ ਜੇ ਜੇ ਦੁ ਜੇ ਦੁੱਧ ਘੱਟ ਜੇ ਆਪਾਂ ਜ਼ਿੰਮੇਵਾਰ ਹਾਂ।
ਅੱਛਾ, ਠੀਕ ਹੈ ਭਰਾ।
ਹਾਂਜੀ।
ਬਾਕੀ ਚਵਾਈ ਪਸਮਾਈ ਦੀ ਓਕੇ ਆ ਬਿਲਕੁਲ?
ਹਾਂਜੀ ਹਾਂਜੀ, ਬਿਲਕੁਲ।
ਅੱਜ ਹੁਣ ਤਕਰੀਬਨ ਨੌਂ ਕੁ ਵਜੇ ਦਾ ਸਮਾਂ, ਮਾਰਨਿੰਗ ਤੁਸੀਂ ਦੱਸਿਆ ਸੀਗਾ ਵੀ ਚਵਾਈ ਕਰ ਦਿੱਤੀ ਆ।
ਹਾਂਜੀ ਹਾਂਜੀ।
ਆਪਾਂ ਕਾਲ ਕੀਤੀ ਸੀ ਸੱਤ ਕੁ ਵਜੇ ਤੜਕੇ ਤੁਹਾਨੂੰ, ਤੇ ਤੁਸੀਂ ਦੱਸਿਆ ਵੀ ਮਾਰਨਿੰਗ ਕੋਈ ਛੇ ਸਾਢੇ ਛੇ ਵਜੇ ਧਾਰ ਕੱਢ ਲਈ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਦੋਸਤੋ, ਹੁਣ ਚਵਾਈ ਜਿਹੜੀ ਇਹਦੀ ਹੋਈ ਆ ਪੰਦਰਾਂ ਲੀਟਰ ਵੀਰ ਦੱਸ ਰਿਹਾ ਜੋਬਨ ਵੀ ਇਹਦੇ ਥੱਲੇ ਹਾਜ਼ਰ ਆ। ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਜਰਸੀ ਨਸਲ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾ ਰਹੇ ਆ ਪੰਜਾਬ ਵਾਲੀ, ਠੀਕ ਆ ਜੀ। ਕੱਦ ਵੱਡਾ, ਕੋਈ ਨਿੱਕੀ ਛੋਟੀ ਹਿਮਾਚਲੀ ਪਹਾੜੀ ਜਰਸੀ ਨੀ ਗੀ। ਜੋਬਨ ਖੋਲੀ ਮਾੜਾ ਜਿਹਾ ਤੋੜ ਕੇ ਦਿਖਾਈਏ ਭਰਾਵਾ। ਇੱਧਰ ਆਹ ਬੱਚਾ, ਠੀਕ ਆ ਜੀ, ਬਿਲਕੁਲ ਕੂਲਾ ਬੱਚਾ ਆਹ, ਮਗਰ ਦੇ ਮੇਲ ਕਾਫ ਆ ਬੱਚਾ, ਠੀਕ ਆ। ਸੋ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ, ਵਧੇਰੇ ਗੱਲਬਾਤ ਸਮਝ ਆ ਜਾਊਗੀ ਤੁਹਾਨੂੰ। ਆਹ ਮਾਰੋ ਨਿਗਾਹ।
ਬੋਦੀ ਵਾਲੀ ਵੱਛੀ ਵੀਰੇ।
ਹਾਂ, ਸੋ ਨਸਲ ਜਾਤ ਪੂਰੀ ਆ, ਠੀਕ ਆ ਜੀ। ਤੇ ਥੋੜਾ ਜਿਹਾ ਚਲੋ ਸੂਸ ਸਵਾ ਕੇ ਪਸ਼ੂ ਇੱਕ ਵਾਰੀ ਤਹਿ ਤੂ ਜੀ ਲਾ ਜਾਂਦੇ ਆ। ਲੇਵੇ ਦੀ ਆਹ ਕੁਆਲਿਟੀ ਆ, ਚਾਰੇ ਥਾਣਾ ਦੋਸਤੋ ਵਿਰਲ ਗੈਬ ਚੰਗਾ। ਜੋ ਆਪਣਾ ਐ ਨੂੰ ਮਾੜਾ ਜਿਹਾ ਸੰਭਲ ਕੇ ਤੋਰ ਦੇ, ਐ ਨੂੰ ਲੰਬਾ ਤੋਰ।
ਬੱਚੇ ਕਰਕੇ ਕਰਦੀ।
ਉਹ ਨਹੀਂ, ਬੱਚੇ ਕਰਕੇ ਥੋੜਾ ਜਿਹਾ ਕਰਦੀ ਆ। ਇੱਕ ਧਲਿਆਰੀ ਧਲਿਊਰੀ ਘੱਟ ਪਾਈ ਨਾ ਕਦੀ ਮੋਰੀ।
ਹਾਂਜੀ ਹਾਂਜੀ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ ਆ, ਕੋਈ ਫੋੜ ਛਾਂਗ ਨਹੀਂ ਗੀ ਨਾਲ ਤੇ ਨਾ ਹੀ ਕੋਈ ਦੋਸਤੋ ਕੋਈ ਵਾਧੂ ਘਾਟੂ ਨਿਸ਼ਾਨ ਨਜ਼ਰ ਆਊਗਾ ਤੁਹਾਨੂੰ ਲੇਵੇ ਤੇ। ਬਿਲਕੁਲ ਛੋਟੀ ਜਿਹੀ ਬੂਥੀ ਆ, ਫੇਸ ਕੁਆਲਿਟੀ ਵੀ ਬਿਲਕੁਲ ਛੋਟੀ ਆ, ਛੋਟਾ ਕੰਨ, ਬੋਦੀ। ਤੇ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਉਣੇ ਆ, ਕਰੋ ਚੈੱਕ। ਤੇ ਚਾਰੇ ਥਾਣ, ਬੜੀ ਸੋਹਣੀ ਸਪੇਸ ਵੰਡ ਤੇ ਨਿੱਕਾ ਜਿਹਾ ਫੇਸ ਆ, ਠੀਕ ਆ ਜੀ, ਛੋਟਾ ਜਿਹਾ ਫੇਸ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਜਿਹੜੇ ਵੀਰ ਆਪਣੇ ਤਕਰੀਬਨ ਕੋਈ ਜਰਸੀ ਲੱਭ ਰਹੇ ਆ, ਕੋਈ ਪੰਦਰਾਂ ਲੀਟਰ ਜਾਂ ਪੰਦਰਾਂ ਤੋਂ ਬਾਹਰ-ਬਾਹਰ ਦੁੱਧ ਚਵਾ ਜੂਗੀ, ਬਾਕੀ ਉਹ ਅੱਗੇ ਜਿਹੋ ਜਿਹੀ ਸੇਵਾ ਕਿਸੇ ਭਰਾ ਦੀ ਰਹੀ, ਠੀਕ ਆ। ਨਾ ਜੋਬਨ ਤੋਰਿਆ ਜਾਨੂੰ।
ਰਾਜ ਵੀਰੇ ਬਹੁਤ ਜ਼ਿਆਦਾ ਚੰਗੀ, ਜਿੰਨਾ ਕਹੀਏ ਓਨੀ ਚੰਗੀ।
ਕੱਦ ਕੁੱਦ ਚੰਗਾ ਬੈਠਦਾ ਹਨਾ, ਕੱਦ ਕੁੱਦ ਚੰਗਾ ਬਾਕੀ।
ਹਾਂਜੀ ਹਾਂਜੀ। ਫਿਰ ਸਾਫ ਬੜੀ, ਥਣ ਚੱਡੇ ਦੀ ਵੀ ਸਾਫ ਆ ਪੂਰੀ।
ਹਾਂ ਹਾਂ, ਠੀਕ ਆ,
ਤੇ ਫਿਰ ਹੈਗੀ ਵਹਿੜ ਆ, ਕੋਈ ਫੁੱਲਿਆਂ ਵਾਲਾ ਕੰਮ।
ਬਿਲਕੁਲ। ਲਓ ਜੀ, ਬਿਲਕੁਲ ਹੈ ਵੀ ਨਵਾਂ ਅੰਗ ਆ, ਠੀਕ ਆ ਜੀ। ਦੂਜਾ ਸੂਆ ਵੱਛੀ ਆ ਤੇ ਫਾੜੀ ਵਾਲਾ ਲੇਵਾ, ਥੋੜਾ ਜਿਹਾ ਬਖਾਲਾ ਦੱਖ ਘੱਟ ਦਊਗੀ, ਕਿਉਂਕਿ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਮਾਰਨਿੰਗ ਇਹਨਾਂ ਨੇ ਚੁਆਈ ਕਰ ਲਈ ਆ। ਤੇ ਆਹ ਬੱਚਾ ਮੇਲ ਕਾਫ ਇੱਕ ਵਾਰੀ ਤੁਹਾਨੂੰ ਬੱਚਾ ਵੀ ਦਿਖਾ ਦਈਏ। ਆਹ ਫੇਸ ਵੇਖੋ,
ਹਾਂਜੀ। ਫਿਰ ਰਾਜ ਵੀਰੇ ਫਿਰ
ਆ ਕੋਈ ਨਹੀਂ, ਮਾਰ ਦਿਓ ਧਾਰਾਂ ਦੋ ਦੋ ਚਾਰ ਚਾਰ, ਕੋਈ ਨਹੀਂ। ਆਹ ਦੇਖੋ, ਉਦਾਂ ਠੰਡੀ ਧੀਰੀ ਆ।
ਜੋ ਸੀਗਾ ਸਲੱਗ ਇੱਧਰ ਆ ਜਾਓ, ਇੱਧਰ ਵੀਰੇ।
ਹਾਂ, ਆਹ ਲੈ ਵੀ ਵਿਖਾ ਦਿਓ, ਕੋਈ ਨਹੀਂ ਵਿਖਾ ਦਿਓ। ਲਓ ਜੀ, ਇਹ ਅਗਲੇ ਥਣਾਂ ਦੀ ਚੁਆਈ ਕਰ ਲਓ ਚੈੱਕ, ਠੀਕ ਆ ਜੀ। ਸੋ ਕੋਈ ਭੂਰ ਛਿੱਟਾ ਹੋਵੇ ਤਾਂ ਆਪਾਂ ਵੀਡੀਓ ਦੇ ਵਿੱਚ ਹੀ ਦੱਸਣ ਦਾਰ ਆ, ਠੀਕ ਆ ਜੀ ਤੁਹਾਡੇ। ਆਹ ਮਗਰਲੇ ਥਣਾਂ ਦੀ ਚੁਆਈ ਤੁਹਾਨੂੰ ਦਿਖਾ ਦਿੰਦੇ ਆ, ਆ ਕਰਾ ਦਿਓ ਚੈੱਕ। ਲਓ ਜੀ, ਇਹ ਮਗਰਲੇ ਥਣਾਂ ਦੀ ਚੁਆਈ ਕਰ ਦਿਓ ਚੈੱਕ, ਠੀਕ ਆ। ਧਾਰਾਂ ਬਰਾਬਰ ਨੇ ਵੀਰੇ ਅਗਲੇ ਪਿਛਲੇ ਦੀਆਂ?
ਬਿਲ ਬਿਲਕੁਲ ਜੀ ਬਿਲਕੁਲ।
ਆਹੋ, ਮੈਂ ਕੋਈ ਸੱਜਣ ਆਇਆ ਕੋਈ ਖਰਾਬ ਨਾ ਹੋਵੇ ਆਪਣਾ ਬੇਲੀ।
ਨਾ ਜੀ ਨਾ, ਜਦੋਂ ਇਹ ਕਰਮਾਂ ਵਾਲੀ।
ਹਾਂ, ਲਓ ਜੀ, ਐਨ ਬਿਲਕੁਲ ਮੋਲਿਆਂ ਵਾਂਗੂ ਵਰਦੀ ਆ, ਠੀਕ ਆ ਜੀ। ਚਾਰੇ ਥਣ ਆਹ ਚੈੱਕ ਕਰੋ। ਲੈ ਵੀ ਜੋਬਨ ਚੰਗੀ ਆ ਬੈੜ, ਕੀ ਮੁੱਲ ਵੀਰੇ, ਕੀ ਡਿਮਾਂਡ ਕਰਤੀ ਇਹਦੀ?
ਮੁੱਲ ਵੀਰੇ ਆਪਾਂ ਪਾਸੇ ਹੋਵੇ ਨੇ, ਇਹੋ ਜਿਹੀਆਂ ਦਾ ਪਝੱਤਰ ਪਝੱਤਰ ਵੀ ਲੋਕੀ ਕੀਤੀ ਜਾਂਦੇ ਆ।
ਹਾਂ, ਚਲੋ ਕੋਈ ਗੱਲ ਨਹੀਂ, ਜਿਹੋ ਜਿਹੀ ਕੁਆਲਿਟੀ ਹੈ ਹਰ ਹਰੇਕ ਬੰਦਾ ਕਰਦਾ ਹੀ ਆ ਨਾ।
ਆਪਾਂ ਤਾਂ ਉਹੀ ਬਸ ਹੀ ਬਸ ਆਪਦੇ ਆਪਦੇ ਕਿੱਲੇ ਦਾ ਹਿਸਾਬ ਚਲੋ ਹੁੰਦਾ ਅਗਲੇ ਦਾ।
ਹਾਂ
ਬਾਕੀ ਆਪਣੇ ਪਸ਼ੂ ਤੁਹਾਨੂੰ ਪਤਾ ਪਹਿਲਾਂ ਹੀ ਰਿਆਇਤ ਹੀ ਆਪਾਂ ਲੱਭ ਕੇ ਲਿਆਈਦੇ ਆ ਤੇ ਰਿਆਇਤ ਹੀ ਦੇਈਦੇ ਲੋਕਾਂ ਨੂੰ।
ਹਾਂਜੀ ਹਾਂਜੀ,
ਇਹ ਆਪਾਂ ਵੀਰੇ ਪੈਂਹਠ ਹਜ਼ਾਰ ਦੇ ਦਈਏ।
ਪੈਂਹਠ ਹਜ਼ਾਰ ਦੀ ਮੈਂ ਨਾ ਵੀ ਜੋਬਨ ਸਹੀ ਸਹੀ ਕਰਕੇ ਦੇ ਦਈਏ, ਪੈਂਹਠ ਨਹੀਂ ਕੋਈ ਬਾਹਠ ਨਹੀਂ ਕੋਈ ਸੱਠ ਨਹੀਂ, ਸੱਠੋਂ ਅੰਦਰ ਦੇ ਦਈਏ ਮਾਨਤਾਨ ਕਰਕੇ ਖੁੱਲ੍ਹਾ ਹੀ।
ਹਾਂਜੀ। ਕੋਈ ਨਹੀਂ, ਤੁਸੀਂ ਕਰ ਲਓ ਫਿਰ ਆਪਦੇ ਹਿਸਾਬ ਨਾਲ ਦੱਸ।
ਨਹੀਂ ਦੇ ਦੇ, ਤੇਰੀ ਇੱਛਾ ਆ, ਬਾਅਦ ਵਿੱਚ ਹੋਵੇ ਨਾ, ਬਾਅਦ ਵਿੱਚ ਉੱਥੇ ਤੇਰੀ ਖਰੀਦ ਹੋਵੇ ਤੇ ਉੱਥੇ ਆਪਾਂ ਹਾਂ ਨਾ ਕਰ ਦਈਏ।
ਨਹੀਂ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਆਪਦੇ ਹਿਸਾਬ।
ਹੈਂ, ਦੇ ਦੇ ਆਪੇ ਦੇ ਦੇ ਜਾਇਜ਼ ਕਰਕੇ, ਪਚਵੰਜਾ ਦੇ ਵਿੱਚੋਂ ਹੁੰਦਾ ਥੋੜਾ ਪਤਾ ਕਰਦੇ ਮਾਨਤਾਨ।
ਪਚਵੰਜਾ ਦਾ ਧੱਕਾ ਵਾ।
ਧੱਕਾ ਵਾ ਤੇ ਪਚਵੰਜਾ ਫਿਰ ਪੂਰੇ ਦੀ ਦੇ ਦੇ।
ਹਾਂਜੀ। ਹਾਂ, ਕੋਈ ਗੱਲ ਨਹੀਂ, ਪਚਵੰਜਾ ਦੇ ਦਾਂਗੇ।
ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ। ਬਾਕੀ ਵੱਛੀ ਚੰਗੀ ਆ, ਬਾਕੀ ਨਖੇੜ ਨਖੂੜ ਥਣਾਂ ਦਾ ਚੰਗਾ, ਕੋਈ ਥਣਾਂ ਦੇ ਉੱਪਰ ਤੁਹਾਨੂੰ ਨਿਸ਼ਾਨ, ਕੋਈ ਥਣ ਫੁੱਟੇ ਚਾਹੇ ਵਾਧੂ ਘਾਟੂ, ਕੋਈ ਫਟੇ ਫੁੱਟੇ ਥਣ ਨਹੀਂ ਨਜ਼ਰ ਆਉਣਗੇ। ਬਿਲਕੁਲ ਇੱਕ ਨੰਬਰ ਥਣ ਆ, ਮੁੱਠੀ ਹੱਥੀ ਵਾਲਾ। ਤੇ ਪੰਦਰਾਂ ਲੀਟਰ ਵੀਰਾਂ ਦਾ ਵੀ ਦੁੱਧ ਆਪਾਂ ਚਵਾ ਕੇ ਤੋਰਾਂਗੇ। ਕਿਸੇ ਭਰਾ ਨੂੰ ਸੌਦਾ ਸਾਈ ਬਿਆਨਾ ਕਰ ਲਓ ਤੇ ਤਸੱਲੀ ਕਰ ਲਓ ਇੱਥੇ ਆਣ ਕੇ।
ਇਹ ਪੂਰੀ ਆ ਮੰਨ ਚਾ ਵੀ ਜਿਵੇਂ ਨਿਸ਼ਾਨੀਆਂ ਹੁੰਦੀਆਂ ਜਰਸੀ, ਜਿਵੇਂ ਆ ਡੂੰਘ ਡਾਂਗ ਵੀ ਹੁੰਦਾ ਮੱਥੇ 'ਚ ਪੂਰੀ ਕੇ।
ਹਾਂ, ਨਹੀਂ ਨਹੀਂ ਕੁਆਲਿਟੀ ਆ ਕਿ ਮੂੰਹ ਮੱਥੇ ਦੀ ਚੰਗੀ, ਕਰੈਕਟਰ ਕਰੂਕਟਰ ਚੰਗੇ ਆ ਕਰਮਾਂ ਵਾਲੀ ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਪਸੰਦ ਆਊਗੀ ਭਰਾਵਾਂ ਨੂੰ। ਤੇ ਇੱਕ ਸੈਕਿੰਡ ਨੰਬਰ ਤੇ ਜੋਬਨ ਇੱਧਰ ਇੱਕ ਆਪਣੇ ਕੋਲ ਤੋਕੜ, ਤੇ ਤੋਕੜ ਦਾ ਕੀ ਵੇਰਵਾ, ਕਿੰਨਾ ਦੁੱਧ ਦੇ ਥੱਲੇ?
ਹਾਂਜੀ। ਇਹਦੇ ਥੱਲੇ ਵੀਰੇ ਸੱਤ ਕੁ ਲੀਟਰ ਦੁੱਧ ਹੈਗਾ ਜੀ ਦੋ ਵੇਲਿਆਂ ਦਾ।
ਸੱਤ ਲੀਟਰ ਦੁੱਧ। ਮਿਲਦੀ ਮੁਲਦੀ ਬਿਲਕੁਲ ਇਸੇ ਤਰ੍ਹਾਂ ਹੀ ਆ, ਕੋਈ ਬੰਗਾ ਰਸੀਦ ਪਾਉਣ ਦੀ ਲੋੜ ਨਹੀਂ, ਕੋਈ ਲੱਤਾਂ ਛੜਾਂ ਵਾਲੀ ਗੱਲ ਹੀ ਨਹੀਂ ਗੀ।
ਹਾਂਜੀ, ਦੋ ਵੇਲਿਆਂ ਦਾ। ਹਾਂ। ਨਾ ਨਾ ਵੀਰੇ, ਇਹ ਵੀ ਨਾ ਨਾ ਨਾ।
ਮਤਲਬ ਕਿ ਸੱਤ ਕੁ ਹੋਊਗਾ ਕਿ ਛੇ ਜਿਹੜਾ ਮੰਨ ਕੇ ਕੋਈ ਸੌਦਾ ਕਰੇ,
ਦੁੱਧ ਵੀਰੇ ਸੱਤ ਤੋਂ ਵੀ ਬਾਹਰ ਹੋ ਸਕਦਾ, ਆਪਾਂ ਤੋਂ ਜੇ ਕਿਸੇ ਨੇ ਉਵੇਂ ਮੰਗਾਉਣੀ ਭਲਾ ਛੇ ਕਿਲੋ ਦੀ ਗਰੰਟੀ ਦਾ ਮੰਗਾ ਲੇ, ਸੱਤ ਦੀ ਮੰਗਾ ਲੇ।
ਮਤਲਬ ਕੋਈ ਛੇ ਛੇ ਕਿਲੋ ਮੰਨ ਕੇ ਵੀ ਲੈ ਜੇ ਹੈ ਕਿ ਲੈ।
ਹਾਂਜੀ, ਆਹ ਪਤਾ ਰਵਾਂ ਡੰਗਰ ਤੁਹਾਨੂੰ ਦੱਸਾਂ ਸਾਰੇ ਚੋਏ ਆ ਨਾ, ਗੱਲ ਉਹ ਮੰਨ ਚਲੋ ਹੋ ਜਾਂਦਾ।
ਹਾਂ, ਹੁਣ ਤਾਂ ਚਲੋ ਕੋਈ ਕੁਝ ਕੁਝ ਧਾਰਾਂ ਹੀ ਪਈਆਂ ਜੇ ਥਣਾਂ ਦੇ ਵਿੱਚ, ਚਵਾਈ ਦਾ ਮਾਰਨਿੰਗ ਕਰ ਲਈ ਉਹ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਛੇ ਸੱਤ ਛੇ ਸੱਤ ਕਿਲੋ ਦੁੱਧ ਤੇ ਤੋਕੜ ਵੈੜਾ। ਅੱਗੇ ਕੋਈ ਬਣੀ ਸੌਰੀ ਤੇ ਨਹੀਂ ਹੈਗੀ?
ਬਣੀ ਸੋਰੀ ਤਾਂ ਵੀਰੇ ਹੈਗੀ ਆ,
ਕਿੰਨੇ ਕੁ ਟਾਈਮ ਦੀ?
ਮਹੀਨੇ ਤੋਂ ਦਿਨ ਉੱਤੇ ਹੀ ਆ, ਤੇ ਬਾਕੀ ਦੱਸ ਦਾਂਗੇ ਆਪਾਂ ਜਦੋਂ ਕਿਸੇ ਨੇ ਵੀ ਸੌਦਾ ਹੁੰਦਾ ਵੀ ਕਿੰਨੀ ਤਰੀਕ ਦੀ ਬਣੀ।
ਹਾਂ, ਲਿਖੇ ਲੁਖੇ ਆ ਦਿਨ ਵੈਸੇ।
ਹਾਂ, ਲਿਖੇ ਹੋਏ ਕਾਪੀ ਤੇ।
ਏ ਆਈ ਕਰਵਾਈ, ਆਪ ਹੀ ਕਰਵਾਤੀ ਏ ਆਈ?
ਹਾਂਜੀ ਹਾਂਜੀ, ਆਪ ਹੀ।
ਠੀਕ ਆ, ਲੈ ਵੀ ਜੋਬਨ ਖੋਲ ਦੇ ਵੀਰੇ ਨੂੰ। ਸੋ ਦੋਸਤੋ ਛੇ ਸੱਤ ਛੇ ਸੱਤ ਕਿਲੋ ਦੁੱਧ ਤੇ ਹਾਈਟ ਕੱਦ ਬੁੱਤ ਵਾਲੀ ਆ, ਫੁੱਲ ਵੱਡੀ ਆ। ਬਾਕੀ ਜਿਹੜੇ ਭਰਾ ਮੇਰੇ ਕੋਈ ਚਾਹ ਪਾਣੀ ਦਾ ਡੰਗ ਸਾਰਨਾ ਚਾਹੁੰਦੇ ਆ ਵੀ ਚਾਹ ਪਾਣੀ ਦਾ ਡੰਗ ਚੱਲਦਾ ਰਵੇ, ਸਾਰ ਲਈਏ, ਠੀਕ ਆ ਜੀ। ਥੋੜੇ ਪੈਸੇ ਲਾਉਣੇ ਆ, ਉਹ ਵੀਰ ਆਪਣੇ ਕੰਟੈਕਟ ਤੁਸੀਂ ਕਰ ਲਿਆ ਜੇ, ਠੀਕ ਆ ਜੀ। ਸੋ ਤੋਕੜ ਵੈੜ ਕੋਈ ਮਹੀਨੇ ਕੁ ਤੋਂ ਪਲੱਸ ਦਾ ਸਮਾਂ ਹੋ ਗਿਆ, ਠੀਕ ਆ ਜੀ, ਏ ਆਈ ਕਰਵਾਈ ਆ ਤੇ ਚਵਾਈ ਚਵੂਈ ਚੰਗੀ ਆ। ਹੁਣ ਪਸ਼ੂ ਚੋਏ ਚਵਾਇਆ ਥੋੜਾ ਜਿਹਾ ਵਿਖਾਲਾ, ਇਹ ਵੀ ਵੈੜ ਘੱਟ ਦਊਗੀ ਤੁਹਾਨੂੰ। ਉਹ ਮੇਰਾ ਵੀਰ ਕੋਈ ਵੀ ਆਪਦਾ ਬਣਿਆ ਸਰ ਆ, ਦੋ ਟਾਈਮ ਆਪਦਾ ਬਿਲਕੁਲ ਪਸ਼ੂ ਤੁਸੀਂ ਵੇਖ ਸਕਦੇ ਜਿੱਥੇ ਆਣ ਕੇ। ਸੋ ਛੇ ਸੱਤ ਕਿਲੋ ਦੁੱਧ, ਆਹ ਦੇਖੋ। ਹਾਂ, ਐਨੂੰ ਕਰੀ ਜੋਬਨ। ਸੋ ਕੱਦ ਢਾਂਚਾ ਪੂਰਾ ਵੱਡਾ, ਠੀਕ ਹੈ ਜੀ। ਆਹ ਦੇਖੋ, ਠੀਕ ਆ, ਲੈ ਜਾ। ਠੀਕ ਆ, ਕੀ ਮੁੱਲ ਕਰਤਾ ਇਹਦਾ ਜੋਬਨ?
ਮੁੱਲ ਵੀਰ ਜਿੰਨਾ ਮਰਜ਼ੀ ਕਰੀ ਜਾਈਏ,
ਆਹ
ਪੱਚੀ ਹਜ਼ਾਰ ਦੀ ਦੇ ਦਾਂਗੇ,
ਮਨਾ ਪੱਚੀ ਪੁੱਚੀ ਹਜ਼ਾਰ ਵਾਲੇ ਘਰ ਬੜੀ ਦੂਰ ਹੀ, ਕੋਈ ਜਾਇਜ਼ ਹੀ ਗੱਲ ਕਰਕੇ ਦੇ ਦਈਏ ਹੈ।
ਵੀਹ ਦੀ ਦੇ ਦਈਏ ਫਿਰ, ਵੀਹ ਦੀ।
ਅੰਦਰ ਆਣ ਕੇ ਦਈਏ, ਵੀਹ ਬੂ ਦੇ ਅਠਾਰਾਂ ਸਤਾਰਾਂ ਦੇ ਚੱਕਰ ਚ ਨਾ ਪਈਏ, ਕੋਈ ਜਾਇਜ਼ ਕਰਕੇ ਦੇ ਦਈਏ ਹੈ।
ਕੰਮ ਤਾਂ ਚਲੋ ਵੈਸੇ ਤੁਹਾਨੂੰ ਪਤਾ ਜਾਇਜ਼ ਹੀ ਹੈ, ਇੰਨੇ ਦੀ ਵੱਛੀ ਵੱਛ ਚਲੋ ਉਹ ਤਾਂ ਗੱਲ ਹੈਗੀ ਆ ਇਹਨੇ, ਚਲੋ ਇੰਨੇ ਦੀ ਵੱਛੀ ਵੀ ਕਿੰਨਾ ਦੇ ਨਹੀਂ ਆਉਂਦੀ ਜੇ ਹਿਸਾਬ ਲਾਈਏ ਆਪਾਂ ਵੀ, ਚਲੋ ਇਹਦਾ ਫਿਰ ਵੀ ਦੁੱਧ ਦਿੰਦੀ ਕਰਮਾਂ ਵਾਲੀ।
ਤੋਕੜ ਆ ਵੈੜ, ਵੈੜ ਤੋਕੜ ਆ, ਚਲੋ ਅਜੇ ਬਣੀ ਬੁਣੀ ਵੀ ਆ, ਗਾਂ ਲਾਟਰੀ ਅਜੇ ਨਿਕਲ ਆਵੇ ਨਿਕਲੀ ਆਵੇ ਹਨਾ। ਹਾਂ, ਬਸ ਬਸ।
ਕੋਈ ਨਹੀਂ, ਕਰਾ ਲਓ ਆਪਦੇ ਹਿਸਾਬ ਨਾਲ ਜਿਹੜਾ ਵੀ ਹਜ਼ਾਰ ਪੰਜ ਸੌ ਦਾ ਛੱਡ।
ਮਾਰ ਦਈਏ ਛਾਲ, ਇੱਕੋ ਇੱਕ ਦੇ ਦਈਏ ਕਰਕੇ। ਸੱਤ ਕਿਲੋ ਦੁੱਧ ਕੋਈ ਛੇ ਮੰਨ ਕੇ ਲੈ ਜੇ ਤੇ ਪੰਦਰਾਂ ਹਜ਼ਾਰ ਦੀ ਹੋ ਜੂਗੀ ਨਹੀਂ?
ਹਾਂਜੀ ਹਾਂਜੀ। ਨਹੀਂ, ਪੰਦਰਾਂ ਦੀ ਤਾਂ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ ਦੇ ਦੇ। ਲਓ ਜੀ, ਸਤਾਰਾਂ ਹਜ਼ਾਰ ਦੀ ਦਿੱਤੀ ਜਾਊਗੀ, ਠੀਕ ਆ।
ਹਾਂ, ਸਤਾਰਾਂ ਦੇ ਦਾਂਗੇ। ਬਾਕੀ ਫੋਨ ਲਾਉਣ ਕੋਈ ਗੱਲ ਨਹੀਂ, ਜਿੰਨਾ ਵੀ ਆਪਣਾ ਹੋਇਆ ਮਾਣ ਤਾਨ ਜ਼ਰੂਰ ਕਰਾਂਗੇ ਵੀਰ ਭਰਾ ਦਾ।
ਹਾਂ, ਘਰ ਦੀ ਮਾਨਤਾਨ, ਠੀਕ ਹੈ। ਬਾਕੀ ਥਣ ਥੁਣ ਬਿਲਕੁਲ ਸਾਫ਼ ਆ, ਠੀਕ ਆ ਜੀ। ਮੇਰਾ ਭਰਾ ਆਪਦੀ ਤਸੱਲੀ ਨਾਲ ਵੇਖ ਲਓ, ਥਣ ਥੁਣ ਚਾਰੇ ਨੇ, ਚਾਰੇ ਥਣ ਸਾਫ਼ ਆ, ਠੀਕ ਆ ਜੀ। ਸੋ ਚੋਏ ਚਵਾਏ ਪਸ਼ੂ ਆ, ਚਲੋ ਉਹ ਪਹਿਲਾਂ ਵੀ ਆਪਾਂ ਦੱਸ ਦਿੱਤਾ, ਦੋ ਤਿੰਨ ਵਾਰੀ ਤੁਹਾਨੂੰ ਆਪਾਂ ਰਿਪੀਟ ਹੀ ਕਰ ਦਿੱਤਾ ਵੀ ਚੋਏ ਚਵਾਏ ਆ, ਉਹ ਹਿਸਾਬ ਨਾਲ ਕੋਈ ਵੀ ਭਰਾ ਆਪਦੀ ਵਿਉਂਤ ਲਾ ਲੇ, ਠੀਕ ਆ ਜੀ। ਜਰਸੀ ਵੈੜ ਤੁਹਾਨੂੰ ਦਿਖਾਤੀ ਆ, ਤਕਰੀਬਨ ਕੋਈ ਪੰਦਰਾਂ ਲੀਟਰ ਇਹਦੇ ਥੱਲੇ ਹਾਜ਼ਰ ਦੁੱਧ ਆ, ਚੋਈ ਚਵਾਈ ਆ ਮਾਰਨਿੰਗ। ਸੋ ਜਿੱਦਾਂ ਮਰਜ਼ੀ ਆਪਦਾ ਟਾਈਮ ਕੱਢੋ, ਤਸੱਲੀ ਕਰੋ ਇੱਥੇ ਆਣ ਕੇ, ਠੀਕ ਆ ਜੀ। ਸੋ ਅੱਜ ਦੋਸਤੋ ਇਹ ਦੋ ਹੀ ਨਗ ਸੀਗੇ, ਬਾਕੀ ਮੇਰਾ ਭਰਾ ਇੱਥੇ ਆ ਕੇ ਆਪਣੀ ਤਸੱਲੀ ਕਰੋ। ਮੱਲਾਂ ਵਾਲੇ ਦੇ ਬਿਲਕੁਲ ਨਾਲ ਹੀ ਲੱਗਦਾ ਪਿੰਡ ਦੂਲੇ ਵਾਲਾ। ਤੇ ਜੋਬਨ ਇੱਕ ਨੰਬਰ ਕਰਦੇ ਸਾਂਝੇ ਆਪਣੇ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਹੈ ਭਰਾ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।